ਗਰੀਬ ਪਰਿਵਾਰ ਦੀ ਧੀ ਨਾਲ ਬਦਸਲੂਕੀ ਕਰਦਾ ਢਾਬੇ ਵਾਲਾ ਹੋਇਆ ਵੀਡੀਓ ਵਿੱਚ ਕੈਦ, ਲੋਕ ਪਾਉਣ ਲੱਗੇ ਲਾਹਨਤਾਂ। ਬਠਿੰਡਾ ਦੇ ਨੇੜਲੀ ਭੁੱਚੋ ਮੰਡੀ, ਜਿੱਥੇ T C S ਦਾ ਇੱਕ ਐਗਜ਼ਾਮੀਨੇਸ਼ਨ ਹਾਲ ਹੈ, ਜਿੱਥੇ ਵੱਖ-ਵੱਖ ਵਿਭਾਗਾਂ ਦੀ ਭਰਤੀ ਵਾਸਤੇ ਆਨਲਾਈਨ ਪ੍ਰੀਖਿਆ ਦੇਣ ਵਾਸਤੇ ਪ੍ਰੀਖਿਆਰਥੀ ਪਹੁੰਚਦੇ ਹਨ, ਤਾਂ ਉੱਥੇ ਹੀ ਆਪਣੇ ਪਰਿਵਾਰ ਦਾ ਢਿੱਡ ਭਰਨ ਵਾਸਤੇ ਗਰੀਬ ਪਰਿਵਾਰਾਂ ਸਮੇਤ ਸਧਾਰਨ ਮੱਧ ਵਰਗੀ ਲੋਕਾਂ ਵੱਲੋਂ ਵੀ ਮੇਜ਼ਾਂ ਉੱਪਰ ਗੂੰਦ ਰੱਖ ਕੇ ਉਮੀਦਵਾਰਾਂ ਦੇ ਰੋਲ ਨੰਬਰ ਕਾਰਡਾਂ ਉੱਪਰ ਫੋਟੋ ਚਿਪਕਾਉਣ ਦੀ ਇੱਕ ਛੋਟੀ ਜਿਹੀ ਸਹੂਲਤ ਦਸ ਦਸ ਰੁਪਈਆਂ ਵਿੱਚ ਵੰਡੀ ਜਾਂਦੀ ਹੈ। ਉਮੀਦਵਾਰ ਵੀ ਤਰਸ ਦੇ ਆਧਾਰ ਤੇ ਇਹਨਾਂ ਮਾਸੂਮ ਬੱਚੀਆਂ ਨੂੰ ਦਸ ਰੁਪਈਏ ਦੇ ਕੇ ਹੀ ਫੋਟੋ ਚਿਪਕਵਾਉਂਦੇ ਹਨ, ਕਿਉਂਕਿ ਉਮੀਦਵਾਰ ਵੀ ਇਹੀ ਸੋਚਦੇ ਹਨ ਕਿ ਧੀ ਧਿਆਣੀ ਅਤੇ ਕੰਨਿਆ ਨੂੰ ਦਿੱਤਾ ਦਾਨ ਕਦੇ ਵਿਅਰਥ ਨਹੀਂ ਜਾਂਦਾ। ਉੱਥੇ ਹੀ ਇਹ ਮਾਸੂਮ ਬਾਲੜੀ ਜਦੋਂ ਭੁੱਚੋ ਦੇ ਆਦੇਸ਼ ਹਸਪਤਾਲ ਦੇ ਸਾਹਮਣੇ ਸੜਕ ਤੋਂ ਕਿਨਾਰੇ ਵਾਲੇ ਜਾਂਦੇ ਰਸਤੇ ਉੱਪਰ ਆਪਣਾ ਮੇਜ਼ ਲਗਾ ਕੇ ਆਪਣੀ ਉਪਜੀਵਕਾ ਵਾਸਤੇ ਤਰਲੇ ਮਾਰ ਰਹੀ ਸੀ, ਤਾਂ ਨੇੜੇ ਹੀ ਆਪਣਾ ਢਾਬਾ ਨਾਮ ਦਾ ਇੱਕ ਢਾਬਾ ਚਲਾਉਣ ਵਾਲਾ ਵਿਅਕਤੀ ਉਕਤ ਬਾਲੜੀ ਕੋਲੇ ਡਾਂਗਾ ਲੈ ਕੇ ਪਹੁੰਚ ਗਿਆ। ਵੀਡੀਓ ਵਾਇਰਲ ਹੋਣ ਤੋਂ ਬਾਅਦ ਸਮਾਜਿਕ ਪੱਧਰ ਤੇ ਉਕਤ ਢਾਬਾ ਚਾਲਕਾਂ ਨੂੰ ਵੱਡੇ ਪੱਧਰ ਤੇ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਣੀ ਕੀ ਰਾਏ ਦਿਓਗੇ? ਕਮੈਂਟ ਬਾਕਸ ਵਿੱਚ ਅਸੀਂ ਤੁਹਾਡੇ ਕੀਮਤੀ ਸੁਝਾਵਾਂ ਦਾ ਇੰਤਜ਼ਾਰ ਕਰਾਂਗੇ। ਪਹਿਲਾਂ ਦੇਖਦੇ ਹਾਂ ਮੌਕੇ ਦੀ ਪੂਰੀ ਵੀਡੀਓ।
ਇਹ ਭੁੱਖ ਵੀ ਕੈਸੀ ਚੀਜ਼ ਰੱਬਾ,
ਮਾਰ ਮਾਰ ਇਹਦੇ ਡੰਡਾ ਮਾਰ।
ਪਾ ਦਿੰਦੀ, ਜੇ ਆ ਜਾਵੇ ਕਿਤੇ ਆਈ ਤੇ ਰਾਜੇ ਤੋਂ ਭੀਖ ਮੰਗਾ ਦਿੰਦੀ। ਇਹ ਦੁਨੀਆ ਭੱਜੀ
ਕੋਈ ਨਾ, ਕੋਈ ਨਾ, ਲਾ ਲਾ ਲਾ।
ਜ਼ਿੰਦਗੀ ਚ ਬੜੀਆਂ ਥੋੜਾਂ ਨੇ, ਬੰਦਾ ਤੇ ਮੁੱਕਦਾ ਮੁੱਕ ਜਾਂਦਾ ਪਰ ਮੁੱਕਦੀਆਂ ਨਾ ਕਦੇ ਲੋੜਾਂ ਨੇ। ਮਜਬੂਰੀ ਐਸੀ ਚੀਜ਼
ਤੈਨੂੰ ਤਾਂ ਲਾਹਣਤਾਂ ਪਵਾਈਏ ਲੋਕਾਂ ਤੋਂ।
ਦਿੰਦੀ ਆ ਚੋਟੀ ਦਾ।
<laughs>
ਜੇ ਢਿੱਡ ਨਾ ਹੋਵੇ।